ਇੱਕ ਤੈਨੂੰ ਮੈਂ ਗੱਲ ਹੋਰ ਸਮਝਾਉਣੀ ਐ, ਜੇ ਉੱਥੇ ਕੋਈ ਮਾੜਾ ਮੋਟਾ ਕੁਝ ਬੋਲਣਗੇ ਨਾ ਤੇ ਤੂੰ ਨਹੀਂ ਬੋਲਣਾ।
ਕਿਉਂ? ਹੋਰ ਮੈਂ ਉੱਥੇ ਕੀ ਬੰਗਾ ਮਾ ਕੇ ਬਹਿ ਜਾ? ਜੇ ਉਹ ਤੜਫੜ ਕਰਨਗੇ ਮੂਹਰੋਂ, ਫਿਰ ਤਾਂ ਬੋਲਣਾ ਹੀ ਪਊ।
ਵੀ ਆਪਾਂ ਘਰ ਬਸਾਉਣਾ ਹੈ, ਉਜਾੜਨਾ ਨਹੀਂ। ਉਹ ਤੜਫੜ ਕੀ ਕਰਨਗੇ? ਸਹਿਣੀਆਂ ਵੀ ਪੈਣਗੀਆਂ ਤੈਨੂੰ ਕੋਈ ਗੱਲਾਂ।
ਉਹ ਨਹੀਂ ਬਈ, ਉਹ ਨਿਬੜਿਆ ਨਹੀਂਗਾ। ਗਿਆ ਸੀ ਮੈਂ ਤੇ ਚਾਚਾ ਸਰਪੰਚ ਕੋਲੇ, ਮੈਂ ਕਿਹਾ ਚੱਲ ਗੱਲ ਕਰਿਆ ਉਹਨੇ। ਸਰਪੰਚ ਕਹਿੰਦਾ ਮੈਂ ਸਾਂਝੀ ਗੱਲ ਕਰੂੰਗਾ, ਕਹਿੰਦਾ ਤੁਹਾਡਾ ਪੱਖ ਤਾਂ ਮੈਂ ਸੁਣ ਲਿਆ, ਹੁਣ ਮੈਂ ਉਹਨਾਂ ਦੀ ਗੱਲ ਸੁਣ ਕੇ ਫੇਰ ਫੈਸਲਾ ਲਵਾਂਗਾ ਕੋਈ। ਬਾਕੀ ਕੋਈ ਗੱਲ ਨਹੀਂ, ਕਹਿੰਦਾ ਬਹਿ ਕੇ ਗੱਲ ਕਰਾਂਗੇ। ਮੈਂ ਜਾ ਕੇ ਹੁਣ ਦੇਖਦਾ। ਹੁਣ ਅੱਜ ਕਹਿੰਦੇ ਸੀ, ਫੋਨ ਆਇਆ ਸੀ ਉਹਨਾਂ ਦਾ ਵੀ ਆਵਾਂਗੇ। ਮੈਨੂੰ ਐਂ ਚੱਲ ਸਾਰੇ ਘਰ ਦੇ ਮੈਂਬਰ ਕੋਲੇ ਹੋਣ ਨਾ, ਤਾਂ ਉਹੋ ਜੀ ਗੱਲ ਦੱਸੀ ਦੁੱਸੀ ਜਾਂਦੀ ਹੈ।
ਉਹ ਬੇਬੇ, ਕਾਮਲੀ ਹੋ ਗਈ ਤੂੰ? ਤੈਨੂੰ ਪਤਾ ਨਹੀਂ ਹੁਣ ਕਿਹੜੇ ਲੋੜ ਤਾਂ ਘਰੋਂ ਧੱਕੇ ਮਾਰ ਕੇ ਕੱਢਿਆ ਉਹਨੂੰ। ਪੋਲੇ ਪੈਰੀ ਨਹੀਂ ਆਪਣੇ ਨਾਲ ਭੇਜਦੇ, ਕਿਹੇ ਜਿਹੇ ਸਲੂਕ ਕੀਤੇ ਆਪਾਂ ਸਾਰਾ ਕੁਝ। ਮੈਨੂੰ ਫੋਨ ਤੇ ਵੀ ਗੱਲਾਂ ਕਰਦੀ ਰਹੀ ਆ, ਸਿੱਧੇ ਮੂੰਹ ਨਹੀਂ ਬੋਲਦੀ ਉਹ।
ਨਾਲੇ ਮਨਪ੍ਰੀਤ ਵਿਚਾਰੇ ਹੁਣੇ ਤਾਂ ਆਏ ਆ, ਕੋਈ ਚਾਹ ਪਾਣੀ ਪੁੱਛ ਲਓ, ਆਉਂਦੇ ਦੇ ਗੱਲ ਪੈ ਗਈ ਤੁਸੀਂ ਤਾਂ।
ਚਾਚੀ, ਆਉਂਦਿਆਂ ਦੀ ਖਾਤਰਦਾਰੀ ਹੁੰਦੀ ਸੀ ਪਹਿਲਾਂ, ਹੁਣ ਜਿਹੜਾ ਕੁਝ ਹੁੰਦਾ ਨਾ, ਇਹਨਾਂ ਦੀ ਆਪਦੀ ਕਾਰਵਾਈ ਹੈ ਸਾਰੀ।
ਜਵਾਈ ਭਾਈ ਆ, ਥੋੜੇ ਤਮੀਜ਼ ਨਾਲ ਗੱਲ ਕਰੀਦੀ ਹੁੰਦੀ ਆ।
ਜਵਾਈ ਭਾਈ ਨੂੰ ਤਾਂ ਦਿਸਦਾ ਨਹੀਂ ਸਹੁਰਾ ਪਰਿਵਾਰ।
ਉਹ ਚਾਚੀ, ਜਵਾਈ ਭਾਈ ਤਾਂ ਹੈਗਾ, ਸਾਨੂੰ ਵੀ ਦਿਖਦਾ, ਪਰ ਇਹਨੇ ਜਵਾਈ ਭਾਈ ਵਾਲੀ ਕੋਈ ਗੱਲ ਨਹੀਂ ਨਾ ਕਰੀ। ਮੇਰੀ ਭੈਣ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ ਨਾ, ਕੀ ਵਿਗਾੜਦੀ ਸੀ ਉਹ ਤੁਹਾਡਾ?
ਓਏ ਧੱਕੇ ਯਾਰ, ਕਿਹਨੇ ਧੱਕੇ ਮਾਰਿਆ? ਮੈਂ ਬਿਨਾਂ ਗੱਲ ਤੋਂ ਚਾਰ ਕੋਲੋਂ ਬਣਾ ਕੇ ਦੱਸਦੀ ਆ ਉਹ।
ਨਾ ਐਵੇਂ ਉਹਦਾ ਬਈ ਦਿਮਾਗ ਨਹੀਂ ਖਰਾਬ। ਅੱਗੇ ਨਹੀਂ ਕਦੇ ਉਹਨੇ ਸਾਨੂੰ ਫੋਨ ਕਰਿਆ, ਅੱਗੇ ਨਹੀਂ ਕਦੇ ਆ ਕੇ ਇੱਥੇ ਸਾਡੇ ਕੋਲੇ ਰੋਈ। ਜੇ ਉਹ ਰੋਈ ਹੈ ਨਾ, ਕਿਸੇ ਗੱਲੋਂ ਹੀ ਰੋਈ ਆ।
ਓਏ ਰੋਂਦੀ ਤਾਂ ਪਹਿਲੇ ਦਿਨ ਹੀ ਆ ਓਏ।
ਹਾਂ ਮੰਮੀ, ਕੰਮ ਤਾਂ ਬਸ ਮੈਂ ਨਿਬੇੜ ਲੈਣੀ ਆ, ਨਾਲੇ ਆਟਾ ਉਟਾ ਨਾ ਗੁੰਨ ਕੇ ਹੀ ਜਾਊਂਗੀ ਸ਼ਾਮ ਵਾਲਾ ਸਾਰਾ।
ਆਹੋ, ਜਿਹੜਾ ਕਰਨ ਵਾਲਾ ਕਰ ਦੇ ਤੂੰ ਕੰਮ।
ਹਾਂ।
ਲੈ, ਉਹ ਤਾਂ ਆ ਵੀ ਗਏ, ਮੈਨੂੰ ਤਾਂ ਲੱਗਦਾ ਆਪਣੇ ਕੰਮ ਸਾਰੇ ਵਿੱਚ ਹੀ ਰਹਿਣਗੇ।
ਆ ਜਾ ਬਾਪੂ, ਠੀਕ ਆ ਹੁਣ ਤਾਂ ਅੱਗੇ ਨੂੰ ਕਕਣੇ।
ਜਲਦੀ ਆ ਗਏ।
ਤੇ ਹੋਰ।
ਠੀਕ ਆ ਸਿਹਤ।
ਮਨਪ੍ਰੀਤ, ਅੰਦਰ ਬਿਸਤਰਾ ਵਿਛਾਇਆ?
ਹਾਂ ਹਾਂ, ਵਿਛਾਇਆ ਪਿਆ ਡੈਡੀ, ਜਮਾ ਸਹੀ ਆ ਹੁਣ ਤੂੰ।
ਠੀਕ ਹੈ।
ਚੱਲ ਲੈ ਜਾਓ ਡੈਡੀ ਨੂੰ, ਅੰਦਰ ਹੀ ਪਾ ਦੋ।
ਥੋੜੀ ਆਰਾਮ ਦੀ ਲੋੜ ਆ।
ਆ ਮੰਜਾ ਲੈ ਚੱਕ ਕੇ ਪੁੱਤ, ਇੱਥੇ ਪੈ ਜਾਣ।
ਪਾ ਦੇ ਕੋਈ ਬੈੱਡ ਤੇ, ਦੇਖ ਕੇ ਬੋਝ ਕੇ।
ਲੈ ਮੈਂ ਚਕਾਵਾਂ ਤੇਰੇ ਨਾਲ। ਇੱਧਰ।
ਮੈਨੂੰ ਤਾਂ ਇਹ ਸੀ ਕਿ ਸਾਰਾ ਕੁਝ ਹੋ ਜਾਊਗਾ, ਇਹ ਇੰਨੀ ਜਲਦੀ ਆ ਗਏ।
ਚੱਲ ਕੋਈ ਨਹੀਂ, ਕੰਮ ਤਾਂ ਆਪਾਂ ਫੇਰ ਵੀ ਨਿਬੇੜ ਲਾਂਗੇ ਆਕਾਸ਼ ਦੇ ਆਉਂਦਿਆਂ ਨੂੰ। ਜਦੋਂ ਨੂੰ ਉਹ ਆਊਗਾ, ਉਦੋਂ ਨਿਬੇੜ ਲਾਂਗੇ ਕੰਮ ਸਾਰੇ ਆਪਾਂ। ਜਾ ਚਾਹ ਪਾਣੀ।
ਦਲੀਆ ਬਣਾ ਲਈ ਚੰਗਾ, ਡਾਕਟਰ ਨੇ ਕਿਹਾ ਵੀ ਦੋ ਟਾਈਮ ਦਲੀਆ ਖਵਾਉਣਾ ਤੇ ਖਿਚੜੀ।
ਹਾਂ ਵੀਰੇ, ਮੈਂ ਬਣਾ ਕੇ ਰੱਖ ਜੂੰਗੀ।
ਹਲਕੀਆਂ ਚੀਜ਼ਾਂ ਹੀ ਕਿਹਾ ਯਾਰ, ਇੱਕ ਬ੍ਰੈਡ ਬਰੂਡ ਜੇ ਗੱਡੀ 'ਚ ਪਿਆ। ਓਏ ਦਵਾਈ ਤਾਂ ਹੀ ਲੈ ਕੱਢ ਕੇ।
ਦਵਾਈ ਤਾਂ ਗੱਡੀ 'ਚ ਪਈ ਆ।
ਚੱਲ ਕੱਢ ਲਿਆਵਾਂਗੇ।
ਚੱਲ ਭਾਈ, ਅੱਜ ਟਾਈਮ ਨਾਲ ਦਵਾਈ ਬੂਟੀ ਜਿਹੜੀ ਦੇਣੀ ਆ ਉਹ ਦੇਈ ਚੱਲਿਓ, ਹਨਾ?
ਹੂੰ, ਹੋਰ।
ਪੁੱਤ, ਚਾਹ ਚੂ ਬਣਾ ਲਾ ਤੂੰ ਇਹਨਾਂ ਵਾਸਤੇ, ਹੁਣ ਪੀ ਲੈਣਗੇ ਘੁੱਟ।
ਵੀਰੇ, ਜਿਹੜਾ ਕੁਝ ਬਾਪੂ ਨੇ ਖਾਣਾ ਨਾ, ਉਹ ਤਾਂ ਮੈਂ ਬਣਾ ਕੇ ਰੱਖ ਜੂੰਗੀ, ਪਰ ਇੱਕ ਵਾਰੀ ਕੰਮ ਵਾਲੀ ਨੂੰ ਕਹਿ ਦੀ।
ਕੰਮ ਵਾਲੇ ਨੂੰ ਕਹਿ ਦਿੰਦੇ ਆ, ਕੋਈ ਨਹੀਂ।
ਹੋਰ ਉਹਨੂੰ ਅਸੀਂ ਨਾ ਸਾਰਾ ਸਮਝਾ ਜਾਂਗੇ। ਅਸੀਂ ਵੀ ਭਾਈ ਜਾਣਾ ਫਿਰ ਹੱਥ ਨੇ।
ਅੱਜ ਹੀ ਜਾਣਾ ਤੁਸੀਂ?
ਹਾਂ, ਅਸੀਂ ਅੱਜ ਹੀ ਜਾਵਾਂਗੇ।
ਰਹਿੰਦੇ ਮਾਸੀ ਤੁਸੀਂ ਤਾਂ।
ਅਰੇ ਹੈ ਪੁੱਤ, ਸਰਦਾ ਨਹੀਂ, ਦੇਖ ਤੈਨੂੰ ਸਾਰੀ ਸਾਰੀ ਗੱਲ ਦਾ ਪਤਾ ਹੈਗਾ।
ਮੈਨੂੰ ਤਾਂ ਪਤਾ ਹੈਗਾ।
ਹੈ।
ਓਏ ਐਂ ਸੀਗਾ, ਮੈਨੂੰ ਇਕੱਲੇ ਨੂੰ ਔਖਾ ਹੋ ਜਾਂਦਾ, ਹੁਣ ਬਿਮਾਰ ਬੰਦਾ ਘਰੇ। ਇੱਕ ਦੋ ਦਿਨ ਹੋਰ ਲਾ ਜਾਂਦੀ ਮਨਪ੍ਰੀਤ, ਸੌਖਾ ਹੋ ਜਾਂਦਾ ਹਨਾ। ਅੱਜ ਛੁੱਟੀ ਮਿਲੀ ਆ, ਬਾਕੀ ਟ੍ਰੀਟਮੈਂਟ ਦਵਾਈ ਦਵਾਈ ਮੌਕੇ ਤੇ ਦਿੱਤੀ ਜਾਵੇ, ਇੱਕ ਦੋ ਦਿਨਾਂ ਦਾ ਚੱਲ ਜਾਂਦਾ ਹੁੰਦਾ ਨਾਲ।
ਲੈ ਵੀਰੇ, ਹੁਣ ਤੂੰ ਜਮਾਂ ਹੀ ਨਿਰਾ ਪੂਰਾ ਮੇਰੇ ਤੇ ਸਿੱਟ ਰੱਖਿਆ ਸਾਰਾ। ਤੂੰ ਕਿਹੜਾ ਕੋਈ ਨਿਆਣਾ ਵੀ ਡੈਡੀ ਨੂੰ ਦਵਾਈ ਨਹੀਂ ਦੇ ਸਕਦਾ ਟਾਈਮ ਸਿਰ?
ਉਹ ਦਵਾਈ ਤਾਂ ਮੈਂ ਦੇ ਦੂੰਗਾ, ਹੁਣ ਖੇਤ ਬੰਨੇ ਵੀ ਜਾਣਾ ਪੈਂਦਾ, ਬਾਹਰ ਅੰਦਰ ਦੇਖਣਾ ਪੈਂਦਾ ਸਾਰਾ ਕੁਝ।
ਕੋਈ ਨਹੀਂ, ਉਹਨੂੰ ਤਾਂ ਇੱਕ ਵਾਰੀ ਸਵੇਰ ਦਵਾਈ ਦੇ ਗਿਆ ਨਾ, ਉਹਨੇ ਕਿਹੜਾ ਉੱਠਣਾ ਵਿਚਾਰੇ ਨੇ। ਉਹ ਆਪਦਾ ਪਿਆਰਿਆ ਕਰੂਗਾ, ਆਪਦਾ ਖੇਤ ਗੇੜਾ ਮਾਰ ਕੇ ਆ ਕੇ ਫੇਰ ਇੱਕ ਵਾਰੀ ਸਾਰ ਪੁੱਛ
ਉਹ ਮੈਂ ਮਾਰ ਦਿਆ ਕਰੂੰ ਬੀਜੀ ਗੇੜਾ, ਕੋਈ ਨਹੀਂ।
ਹਾਂ ਲੈ।
ਜਾਣਾ।
ਐ ਤਾਂ ਹੁਣ ਆਇਆ ਭਾਈ ਵੀ ਰਲ ਮਿਲ ਕੇ ਟਾਈਮ ਪਾਸ ਕਰਨਾ ਪਊਗਾ। ਸਾਡੇ ਵੀ ਤੈਨੂੰ ਪਤਾ ਬਾਹਲਾ ਕੰਮ ਵਧਿਆ ਪਿਆਗਾ, ਜਾ ਕੇ ਕੋਈ ਗੱਲਬਾਤ ਕਰਾਂਗੇ ਅਸੀਂ, ਫੇਰ ਹੀ ਉਹ ਲੋਟ ਹੋਊਗਾ।
ਹਾਂ, ਪਤਾ ਉਹ ਤਾਂ ਮੈਨੂੰ ਜੀ।
ਹੈਂ?
ਔਖਾ ਹੈਗਾ।
ਹੋਰ ਹੁਣ ਘਰ ਦੀ ਧੀ ਘਰੇ ਬਿਠਾ ਰੱਖੀ ਆ, ਐ ਥੋੜੀ ਸਰਦਾ।
ਲੈ।
ਨਾਲਾ ਬਾਈ।
ਆਕਾਸ਼ ਤਾਂ ਆ ਹੀ ਗਿਆ।
ਠੀਕ ਆ, ਠੀਕ ਆ, ਵਧੀਆ, ਤੂੰ ਸੁਣਾ।
ਮਿਲ ਗਈ ਛੁੱਟੀ?
ਹਾਂ, ਮਿਲ ਗਈ।
ਅਗਲਾ ਕੁਰਸੀ ਚੱਕ ਲੈ।
ਵਧੀਆ।
ਵਧੀਆ ਵਧੀਆ, ਠੀਕ ਆ, ਕੋਈ ਨਹੀਂ, ਬਹਿ ਜਾ, ਕਰਦੇ ਆ ਬਹਿ ਕੇ ਟਕਾਈ।
ਆ ਗਿਆ, ਮੈਂ ਕੁਰਸੀ ਲਿਆਉਣਾ।
ਇੱਧਰ ਬਹਿ ਜਾਓ ਬਾਈ।
ਬੈਠੇ।
ਆ ਜਾ ਪੁੱਤ, ਬਹਿ ਜਾ।
ਬਹਿ ਜਾਓ, ਬਹਿ ਜਾਓ।
ਹੋਰ ਘਰੇ ਠੀਕ ਸੀ ਸਾਰੇ?
ਕੁਰਸੀ ਤੇ ਬਹਿ ਜਾਂਦੇ ਬਾਈ ਯਾਰ।
ਬਸ ਬਸ, ਬੈਠੋ ਤੁਸੀਂ।
ਤੂੰ ਬਹਿ ਜਾ, ਤੂੰ ਬਹਿ ਜਾ।
ਹਾਂ ਬੇਬੇ, ਠੀਕ ਸੀ ਘਰੇ ਤਾਂ ਸਾਰੇ। ਹੋਰ ਮਨਪ੍ਰੀਤ ਕਿਵੇਂ ਆ?
ਠੀਕ ਆ ਮੈਂ ਤਾਂ। ਪਾਣੀ ਲੈ ਕੇ ਆਵਾਂ?
ਨਾ ਨਾ, ਬਸ।
ਪਾਣੀ ਤਾਂ ਲਿਆ, ਹੁਣ ਪੁੱਛਣ ਦੀ ਕੀ ਲੋੜ ਹੁੰਦੀ ਆ ਪਾਣੀ?
ਬਸ ਚਾਹ ਬਣੀ ਜਾਂਦੀ ਆ।
ਚੱਲ ਕੋਈ ਨਾ। ਹੋਰ ਬਾਪੂ ਕਿਵੇਂ ਆ ਹੁਣ, ਡਾਕਟਰ ਕੀ ਕਹਿੰਦੇ?
ਠੀਕ ਆ ਹੁਣ ਕਿਰਾਂ ਤਾਂ ਖੈਰ ਦਵਾਈ ਦੇਤੀ, ਕਹਿੰਦੇ ਵੀ ਕੋਈ ਗੱਲ ਨਹੀਂ, ਪੈ ਜੂ ਫਰਕ।
5 ਦਿਨਾਂ ਨੂੰ ਦੁਬਾਰੇ ਦਿਖਾ ਕੇ ਆਉਣਾ, ਮਹੀਨਾ ਦਵਾਈ ਪੂਰੀ ਚੱਲੂਗੀ, ਉਦੋਂ ਬਾਅਦ ਕਹਿੰਦੇ ਥੋੜੀ ਥੋੜੀ ਕਰਕੇ ਘਟਾ ਦਿਆਂਗੇ।
ਚੱਲ ਕੋਈ ਗੱਲ ਨਹੀਂ ਬਈ, ਐਵੇਂ ਤੇਰੇ ਤੇ ਇਕੱਲੇ ਤੇ ਵਿਪਤਾ ਵੀ ਨਹੀਂ ਪਾਉਂਦੇ ਹਨਾ ਯਾਰ, ਵੀ ਸਾਰੀ ਪੈਸੇ ਧੇਲੇ ਦੀ। ਕੋਈ ਨਹੀਂ, ਜੇ ਕੋਈ ਪੈਸੇ ਧੇਲੇ ਦੀ ਲੋੜ ਹੋਈ ਮੈਨੂੰ ਦੱਸ ਦੀ, ਮੈਂ ਆਪੇ ਹੈਲਪ ਕਰੂੰਗਾ।
ਨਹੀਂ ਨਹੀਂ, ਪੈਸੇ ਧੇਲੇ ਦਾ ਤਾਂ ਚੱਲੀ ਜਾਂਦਾ ਯਾਰ, ਊਂ ਕੰਮ ਧੰਦੇ ਦੀ ਔਖਾ ਹੁੰਦਾ, ਕਿਹਾ ਵਾ ਕੰਮ ਵਾਲੀ ਨੂੰ, ਚੱਲ ਆ ਜੂਗੀ ਉਹ, ਕੋਈ ਨਹੀਂ, ਸਾਰਾਂਗੇ ਫਿਰ ਔਖੇ।
ਨਾ ਊਂ ਤਾਂ ਪੁੱਤ ਅਸੀਂ ਉਹਨਾਂ ਨੂੰ ਕਹਿਤਾ ਸੀ ਸਾਰਾ, ਜੇ ਸਵੇਰੇ ਕੰਮ ਕਰਕੇ ਗਈ ਹੈ ਨਾ, ਉਹਨੂੰ ਮੈਂ ਸਾਰੇ ਘਰ ਦਾ ਕੰਮ ਸਮਝਾਤਾ ਸੀ ਭਾਈ ਵੀ ਐਂ ਐਂ ਕਰਕੇ ਆਹ ਕੰਮ ਕਰਨਾਗਾ।
ਨਹੀਂ, ਬਾਹਰ ਅੰਦਰ ਦਾ ਹੀ ਔਖਾ ਹੁੰਦਾ ਬੇਬੇ। ਚੱਲ ਕੋਈ ਨਹੀਂ ਬਈ, ਮੈਂ ਮਾਰ ਜਾਇਆ ਕਰੂੰਗਾ ਗੇੜਾ, ਮਾੜਾ ਮੋਟਾ ਕੰਮ ਆ ਜਿਹੜਾ ਤੇਰੇ ਨਾਲ ਮੈਂ ਕਰਵਾ ਦੂੰਗਾ।
ਨਹੀਂ, ਐ ਤਾਂ ਕੁਲਦੀਪ ਹੈਗਾ ਕਰਨ ਨਾਲ।
ਹਾਂ ਬਸ ਠੀਕ ਆ, ਰਲ ਮਿਲ ਕੇ ਹੋ ਜਾਊਗਾ ਸਾਰਾ ਕੁਝ।
ਹੋਰ ਤੂੰ ਦੱਸ, ਘਰੇ ਠੀਕ ਆ ਫਸਲ
ਘਰੇ ਤਾਂ ਸਾਰੇ ਠੀਕ ਆ ਬੇਬੇ। ਮੈਂ ਤੇਰੇ ਕੋਲੇ ਆਇਆ ਸੀਗਾ, ਠੀਕ ਆ, ਵੀ ਆਪਾਂ ਚੱਲੀਏ ਹੁਣ। ਬਈ ਪਤਾ ਕੀ ਆ, ਵੀ ਮੈਂ ਵੀ ਸਮਝਦਾ ਹੁਣ ਵੀ ਬਾਪੂ ਬਿਮਾਰ ਆ, ਵੀ ਐਵੇਂ ਮੈਂ ਬੇਬੇ ਵਰਗੇ ਨੂੰ ਲੈ ਕੇ ਜਾਣਾ ਵੀ ਔਖਾ, ਪਰ ਥੋੜਾ ਜਿਹਾ ਨਾ ਪੰਚਾਇਤੀ ਰੌਲਾ ਹੋਇਆ ਪਿਆ ਆਪਣੇ, ਉਹ ਭੈਣ ਕਰਕੇ ਤੈਨੂੰ ਪਤਾ ਹੀ ਆ।
ਨਿਬੜਿਆ ਨਹੀਂ ਹਜੇ ਉਹ?
ਉਹ ਨਹੀਂ ਬਈ, ਉਹ ਨਿਬੜਿਆ ਨਹੀਂਗਾ। ਗਿਆ ਸੀ ਮੈਂ ਤੇ ਚਾਚਾ ਸਰਪੰਚ ਕੋਲੇ, ਮੈਂ ਕਿਹਾ ਚੱਲ ਗੱਲ ਕਰਿਆ ਉਹਨੇ। ਸਰਪੰਚ ਕਹਿੰਦਾ ਮੈਂ ਸਾਂਝੀ ਗੱਲ ਕਰੂੰਗਾ, ਕਹਿੰਦਾ ਤੁਹਾਡਾ ਪੱਖ ਤਾਂ ਮੈਂ ਸੁਣ ਲਿਆ, ਹੁਣ ਮੈਂ ਉਹਨਾਂ ਦੀ ਗੱਲ ਸੁਣ ਕੇ ਫੇਰ ਫੈਸਲਾ ਲਵਾਂਗਾ ਕੋਈ। ਬਾਕੀ ਕੋਈ ਗੱਲ ਨਹੀਂ, ਕਹਿੰਦਾ ਬਹਿ ਕੇ ਗੱਲ ਕਰਾਂਗੇ। ਮੈਂ ਜਾ ਕੇ ਹੁਣ ਦੇਖਦਾ। ਹੁਣ ਅੱਜ ਕਹਿੰਦੇ ਸੀ, ਫੋਨ ਆਇਆ ਸੀ ਉਹਨਾਂ ਦਾ ਵੀ ਆਵਾਂਗੇ। ਮੈਨੂੰ ਐਂ ਚੱਲ ਸਾਰੇ ਘਰ ਦੇ ਮੈਂਬਰ ਕੋਲੇ ਹੋਣ ਨਾ, ਤਾਂ ਉਹੋ ਜੀ ਗੱਲ ਦੱਸੀ ਦੁੱਸੀ ਜਾਂਦੀ ਹੈ।
ਉਹ ਚੱਲ ਨਹੀਂ, ਨਾਲ ਤਾਂ ਆਪ ਵੀ ਜਾ ਵੜਦੇ, ਹੁਣ ਤੈਨੂੰ ਪਤਾ ਵੀ ਬਾਪੂ ਦਾ ਕਰਕੇ ਔਖਾ ਹੋ ਗਿਆ, ਨਿਬੇੜ ਲੈਂਦੇ ਯਾਰ, ਗੱਲਬਾਤ ਤਾਂ ਸਾਂਝੀ ਹੁੰਦੀ ਆ ਧੀ
ਨਹੀਂ ਬਾਈ, ਰੌਲਾ ਕੀ ਆ ਤੁਹਾਡਾ?
ਰੌਲਾ ਦਾ ਕੀ ਆ ਬਈ, ਉਹ ਪ੍ਰਾਹੁਣੇ ਵਰਗਿਆਂ ਨੂੰ ਸ਼ਰਮ ਨਹੀਂ ਆਉਂਦੀ, ਕਦੇ ਪੈਸੇ ਮੰਗ ਲੈਂਦੇ ਆ ਹੈ, ਕਦੇ ਸਿਉਣਾ ਸੱਪਾ ਮੰਗ ਲੈਂਦੇ ਆ। ਹੁਣ ਤਾਂ ਜਮਾਂ ਹੀ ਹੱਦ ਕਰਤੀ, ਹੁਣ ਕਹਿੰਦੇ ਆ ਘਰ ਨਾ ਕਰਾਓ ਜਿਹੜਾ ਉਹਦੇ ਨਾਮ ਆ।
ਘਰ ਜੇ ਦਾ ਕੀ ਐਡਾ ਵੱਡਾ ਮਸਲਾ ਬਾਈ ਤੁਹਾਡਾ?
ਓਹੋ ਵੀਰੇ, ਮੈਂ ਤੈਨੂੰ ਦੱਸਦੀ ਆ, ਲਾਲਚੀਆਂ ਤੇ ਤਾਂ ਕੋਈ ਵੱਸ ਨਾ ਪੈ ਜੇ।
ਅੱਛਾ।
ਹੁਣ ਕੁੜੀ ਨੂੰ ਵਿਆਹ 'ਚ ਸਾਰਾ ਕੁਝ ਤਾਂ ਦਿੱਤਾ ਭੂਆ ਨੇ ਹਨਾ, ਜਿੰਨਾ ਕੋ ਤਾਂ ਸਰਦਾ ਸੀਗਾ, ਫੁੱਫੜ ਤਾਂ ਸਾਡਾ ਸਿਰ ਤੇ ਨਹੀਂ ਹੈਗਾ, ਤੇ ਹੁਣ ਉਹਨਾਂ ਦੀ ਅੱਖ ਘਰ ਤੇ ਟਿਕੀ ਹੋਈ ਆ, ਆਖੇ ਸਾਡੇ ਨਾਲ ਘਰ ਕਰਾਓ।
ਉਹ ਬਾਈ, ਘਰ ਵੀ ਅਸੀਂ ਹੁਣ ਕੁੜੀ ਨੂੰ ਦੇਣਾ ਸੀ, ਅਸੀਂ ਘਰ ਰੱਖ ਕੇ ਕੀ ਲੈਣਾ? ਰੱਬ ਦਾ ਦਿੱਤਾ ਹੋਇਆ ਸੁੱਖ ਨਾਲ ਸਾਰਾ ਕੁਝ ਹੀ ਹੈ। ਹੈਂ, ਅਸੀਂ ਤਾਂ ਸੋਚੀ ਬੈਠੇ ਸੀਗੇ ਵੀ ਮੈਂ ਤਾਂ ਚਾਚੇ ਨਾਲ ਵੀ ਗੱਲਬਾਤ ਕਰ ਲਈ ਸੀ, ਘਰੇ ਵੀ ਗੱਲਬਾਤ ਕਰ ਲਈ ਸੀ, ਭੂਆ ਨਾਲ ਵੀ ਕਰ ਲਈ ਸੀ ਵੀ ਆਪਾਂ ਨਾ ਕਰਵਾ ਦਿੰਨੇ ਆ, ਕੁੜੀ ਨੂੰ ਸੱਦ ਲਓ। ਹੈ ਅਸੀਂ ਤਾਂ ਜਦੋਂ ਨਾ ਕਰਵਾਉਣ ਦੀ ਹਜੇ ਗੱਲ ਹੀ ਕਰਦੇ ਸੀ, ਉਹਨਾਂ ਨੇ ਧੱਕੇ ਮਾਰ ਕੇ ਕੁੜੀ ਨੂੰ ਘਰੋਂ ਕੱਢਤਾ। ਇਹ ਮਾੜੀ ਗੱਲ ਨਾ ਬਈ ਉਹਨਾਂ ਦੀ।
ਮਾੜੀ ਗੱਲ ਤਾਂ ਹੈਗੀ ਆ ਬਾਈ, ਗੁੱਸਾ ਤਾਂ ਨਾ ਕਰਿਓ। ਇੱਕ ਗੱਲ ਕਹਾਂ, ਜਿੰਨਾ ਚਿਰ ਭੂਆ ਬੈਠੀ ਆ ਨਾ, ਓਨਾ ਚਿਰ ਤੁਹਾਡਾ ਹੱਕ ਨਹੀਂ ਬਣਦਾ ਉਹਦੀ ਪ੍ਰਾਪਰਟੀ ਕਿਸੇ ਨੂੰ ਦੇਣ ਦਾ। ਹੈ ਉਹ ਕੁੜੀ ਦੀ ਕਦਰ ਵੀ ਉਹਦੀ ਪ੍ਰਾਪਰਟੀ ਕਰਕੇ ਹੀ ਆ। ਜਦੋਂ ਤੁਸੀਂ ਪਹਿਲਾਂ ਹੀ ਅਗਲੇ ਦੇ ਨਾਂ ਕਰਾਤੀ, ਉਹ ਫਿਰ ਤੁਹਾਨੂੰ ਕੀ ਲਈ ਬੈਠੇ ਨੇ?
ਪਹਿਲਾਂ ਹੀ ਹੱਥ ਵੜਾ ਤੇ।
ਨਹੀਂ ਗੱਲ
ਹਾਂ, ਤੁਸੀਂ ਤਾਂ ਹੱਥ ਫੜਾਉਣ ਵਾਲੀ ਗੱਲ ਕਿਉਂ ਕਰਦੇ ਹੋ ਆਪਦੀ?
ਨਹੀਂ, ਮੈਂ ਤਾਂ ਆਪ ਇਹੀ ਗੱਲ ਕਹਿੰਦਾ ਸੀਗਾ ਵੀ ਅਸੀਂ ਸੋਚਿਆ ਹੀ ਸੀਗਾ ਵੀ ਚੱਲ ਨਾ ਕਰਵਾ ਦਾਂਗੇ, ਜਦੋਂ ਉਹਨਾਂ ਨੂੰ ਲੋੜ ਹੋਈ ਵੀ ਆਪਾਂ ਉਦੋਂ ਨੂੰ ਦੇ ਦਾਂਗੇ। ਅਸੀਂ ਤਾਂ ਇਹ ਵੀ ਗੱਲ ਸੋਚ, ਪਰ ਜਦੋਂ ਹੁਣ ਉਹ ਧੱਕਾ ਹੀ ਕਰਨ ਲੱਗੇ ਅੱਗੇ ਤੁਹਾਡੀ ਕੁੜੀ ਨੂੰ ਅਸੀਂ ਫੇਰ ਰੱਖਾਂਗੇ ਇੱਥੇ ਜੇ ਤੁਸੀਂ ਘਰ ਨਾ ਕਰਾਉਂਗੇ। ਅੱਗੇ ਤੁਸੀਂ ਉਦੋਂ ਗੱਲ ਕਾਰਮੀ ਸੀਗੀ ਸਾਡੇ ਦੇ ਨਾਲ, ਠੀਕ ਹੈ, ਵੀ ਇਹ ਜਿਹੜਾ ਘਰ ਹੈ ਕੁੜੀ ਦੇ ਨਾਮ ਹੈਗਾ ਤੇ ਕੁੜੀ ਦੇ ਨਾਮ ਹੋਊਗਾ ਘਰ, ਤੇ ਫਿਰ ਅਸੀਂ ਉਸ ਦੇ ਹਿਸਾਬ ਨਾਲ ਵਿਆਹ ਕਰਿਆ ਸੀਗਾ।
ਪਤਾ ਕੀ ਚੱਕਰ ਆ ਬਾਈ, ਇਹ ਆਪਣੀਆਂ ਪਹਿਲਾਂ ਕੱਚੀਆਂ ਗੱਲਾਂ ਹੁੰਦੀਆਂ। ਜਦੋਂ ਆਪਾਂ ਰਿਸ਼ਤੇ ਕਰਦੇ ਆ ਨਾ, ਉਦੋਂ ਇਹ ਗੱਲਾਂ ਕਾਰਮੀਆਂ ਹੁੰਦੀਆਂ ਵੀ ਅਸੀਂ ਚੀਜ਼ ਦੇਵਾਂਗੇ ਜਾਂ ਨਹੀਂ ਦਿੰਦੇ। ਹੈਂ ਪਹਿਲਾਂ
ਆਏ ਆ ਪੁੱਤ,
ਨਾ ਕਾਹਨੂੰ ਬਾਈ, ਉਹ ਤਾਂ ਛਿੱਤਰਾਂ ਤੋਂ ਬਿਨਾਂ ਲੋਟ ਨਹੀਂ ਆਉਂਦੇ, ਬਸ ਛਿੱਤਰ ਭਾਲਦੇ ਆ। ਲੈ ਦੇ
ਉਹ ਮਨਪ੍ਰੀਤ ਹਰੇਕ ਥਾਂ ਛਿੱਤਰ ਵੀ ਨਾ ਕੰਮ ਕਰਦੇ, ਹੁਣ ਕੁੜੀ ਤਾਂ ਉੱਥੇ ਹੀ ਵਸਾਉਣੀ ਪਊਗੀ ਨਾ ਅਕਸਰ ਨੂੰ।
ਫਿਰ ਮੈਂ ਤਾਂ ਤਾਂ ਹੀ ਤਾਂ ਆਇਆ ਹੁਣ ਵੀ ਮਨਪ੍ਰੀਤ ਚੱਲ ਉਦੋਂ ਤਾਂ ਆਪਣੇ ਤੋਂ ਗੱਲ ਨਹੀਂ ਹੋਈ, ਵੀ ਚੱਲ ਹੁਣ ਅੱਜ ਆਉਣਗੇ ਉਹ ਤੇ ਆਪਾਂ ਉੱਥੇ ਜਾ ਕੇ ਗੱਲਬਾਤ ਕਰ ਲਾਂਗੇ। ਸਰਪੰਚ ਕਹਿੰਦਾ ਸੀਗਾ ਵੀ ਮੈਂ ਨਾਲ ਆਉਂਗਾ, ਵੀ ਉਹੇ ਜੀ ਪੰਚਾਇਤ ਦੇ ਵਿੱਚ ਬਹਿ ਕੇ ਗੱਲ ਕੀਤੀ ਜਾਂਦੀ ਹੈ। ਜੇ ਹੁਣ ਜਿਹੜੀ ਗੱਲ ਪੰਚਾਇਤ 'ਚ ਹੋਊਗੀ ਉਹ ਗੱਲ ਹੀ ਸਿਰੇ ਚੜੂਗੀ, ਮੈਂ ਤਾਂ ਇਹ ਗੱਲ ਜਾਣਦਾ।
ਆਏ ਆ ਪੁੱਤ, ਜਿਹੜੀ ਭੈਣ ਆ ਸਾਡੀ ਉਹ ਕੱਲੀ ਆ, ਭਾਈ ਤਾਂ ਸਾਡਾ ਹੈ ਨਹੀਂਗਾ ਉਹ, ਤੇ ਉਹਦੇ ਕਰਕੇ ਉਹਨੇ ਰਿਸ਼ਤਾ ਜਦੋਂ ਕੀਤਾ ਸੀ ਵਿਚਾਰੀ ਨੇ ਕੱਲੀ ਨੇ ਕੀਤਾ ਸੀਗਾ, ਉਹਨੂੰ ਇੰਨੀ ਸਮਝ ਨਹੀਂ ਸੀ ਕਿਵੇਂ ਰਿਸ਼ਤੇ ਕਰੀਦੇ ਹੁੰਦੇ ਹੈਗੇ, ਤੇ ਇਹ ਹੁਣ ਸਿਰ ਚੜ ਗਏ ਜ਼ਿਆਦੇ।
ਮਾਸੀ ਸਿਰ ਤਾਂ ਉਹਨਾਂ ਨੇ ਚੜਨਾ ਹੀ ਆ, ਉਹਨਾਂ ਨੂੰ ਪਤਾ ਵੀ ਹੁਣ ਖਾਣ ਬਣੂਗਾ ਹੈ। ਬਾਕੀ ਇਹ ਆਪਣੀ ਗਲਤੀ ਆ, ਜਦੋਂ ਗੱਲ ਪਹਿਲਾਂ ਹੋਈ ਨਹੀਂ ਆਪਣੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਚੀਜ਼ ਪਈ ਆ, ਵੀ ਇਹਦੀ ਹੈਗੀ, ਆਪਾਂ ਦੱਬ ਲਓ ਬਸ।
ਬਾਈ, ਸਿਰੋਂ ਤਾਂ ਚੜੇ ਸੀ, ਉਹਨਾਂ ਨੂੰ ਇਹ ਸੀ ਵੀ ਮਾਵਾਂ ਧੀਆਂ, ਇਹਨਾਂ ਦੇ ਕਿਹੜਾ ਕੋਈ ਮਗਰ ਡੰਡੇ ਵਾਲਾ ਹੈਗਾ। ਪਹਿਲਾਂ ਅਸੀਂ ਵਰਤਦੇ ਨਹੀਂ ਸੀ, ਹੁਣ ਅਸੀਂ ਭੂਆ ਨਾਲ ਵਧੀਆ ਵਰਤਣ ਲੱਗ ਪਏ, ਹੁਣ ਪਰ ਉਹਨਾਂ ਨੂੰ ਡਰ ਹੋਊਗਾ।
ਹਾਂ, ਹੁਣ ਉਹਨੂੰ ਪਤਾ ਲੱਗ ਗਿਆ ਵੀ ਭਰਾ ਹੈਗਾ ਉਹਦਾ ਖੜਾ, ਹਰੇਕ ਚੀਜ਼ ਉਹਨਾਂ ਨੂੰ ਲਿਆ ਕੇ ਦਿੰਦਾ ਹੈਗਾ, ਵਰਤਣ ਲੱਗ ਗਿਆ। ਮੇਨ ਗੱਲ ਦਾ ਦੁੱਖ ਤਾਂ ਉਹਨਾਂ ਨੂੰ ਇਹੀ ਆ। ਪਹਿਲਾਂ ਤਾਂ ਐ ਸੀਗਾ ਵੀ ਅਸੀਂ ਇਕੱਲੇ ਆਂਗੇ, ਆਪੇ ਦੱਬ ਲਾਂਗੇ ਘਰ ਹੈ ਬਸ,
ਹਾਂ, ਵੀ ਸਾਡੇ ਹੱਥ ਮੁਖਤਿਆਰੀ ਹੋ ਜੂ ਬਸ, ਵੀ ਜਿਵੇਂ ਚਾਹਾਂਗੇ ਉਵੇਂ ਹੋਈ ਜਾਊਗਾ।
ਪਰ ਹੋਣ ਨਹੀਂ ਦਿੰਦੇ ਬਾਈ ਇਹ ਗੱਲ ਹੈ।
ਮਾਵਾਂ ਧੀਆਂ ਨੂੰ ਉਂਗਲਾਂ ਤੇ ਨਚਾਉਣਾ ਚਾਹੁੰਦੇ ਸੀ, ਉਹ ਥੋੜੀ ਹੋਣ ਦੇਵਾਂਗੇ।
ਉਹ ਚੱਲ ਕੋਈ ਨਹੀਂ, ਟਕਾਈ ਨਾ ਸਰਪੰਚ ਕੋਲੇ ਬਹਿ ਕੇ ਗੱਲ ਕਰ ਲਓ ਤੁਸੀਂ, ਐਵੇਂ ਬਾਹਲੀ ਗੱਲ ਬਾਹਰ ਨਹੀਂ ਖੜਾਈ ਦੀ ਹੁੰਦੀ, ਘਰ ਦਾ ਮਸਲਾ।
ਤਾਂ ਹੀ ਤਾਂ ਮੈਂ ਆਇਆ ਸੀ ਵੀ ਐਂ ਕਰ ਮਨਪ੍ਰੀਤ, ਤੂੰ ਆਪਦੇ ਕੱਪੜੇ ਜੇ ਪਾ ਬੈਗ ਦੇ ਵਿੱਚ, ਆਪਾਂ ਚੱਲੀਏ, ਵੀ ਉਹ ਵੀ ਆਉਂਦੀ ਹੋਣਗੇ।
ਆਕਾਸ਼, ਮੈਂ ਤਾਂ ਆਪਦੇ ਦੋ ਤਿੰਨ ਸੂਟ ਹੀ ਲੈ ਕੇ ਆਈ ਸੀ, ਇੱਥੇ ਹੀ ਰੱਖ ਤੇ ਆਉਣਾ ਤਾਂ ਫੇਰ ਇੱਥੇ ਹੀ ਹੁੰਦਾ ਮੈਂ।
ਚੱਲ ਆਇਆ ਫਿਰ ਆਪਾਂ ਬਾਪੂ ਕੋਲੇ ਚੱਲ ਕੇ ਆਈਏ, ਮਿਲ ਕੇ ਪਤਾ ਲੈ ਆਈਏ।
ਐਵੇਂ ਬੈਗ ਚੱਕ ਕੇ ਕਦੇ ਇੱਧਰ।
ਜਾ ਜਾਇਆ ਪਤਾ ਲਿਆ, ਫਿਰ ਚੱਲਦੇ ਆ ਪੁੱਤ।
ਬਾਪੂ ਦਾ ਲੈਣਾ ਪਤਾ।
ਨਾ ਜਾਇਓ ਤੁਸੀਂ। ਮਾਸੀ ਜੀ ਪਤਾ ਕੀ ਗੱਲ ਆ, ਸਰਪੰਚ ਤਾਂ ਚੱਲ ਤੁਸੀਂ ਕਹਿੰਦੇ ਹੋ ਵੀ ਰੌਲਾ ਨਿਮੇੜ ਦੂ, ਜੇ ਭੂਆ ਪਹਿਲਾਂ ਹੀ ਕਹੀ ਬੈਠੀ ਹੋਈ ਵੀ ਅਸੀਂ ਚੀਜ਼ ਦੇਣੀ ਆ, ਫੇਰ ਉੱਥੇ ਤੁਹਾਡੀ ਗੱਲ ਕੱਚੀ ਨਿਕਲ ਗਈ, ਫੇਰ ਕੀ ਕਰੋਗੇ?
ਉਹ ਤਾਂ ਵਿਚਾਰੀ ਕੁਛ ਨਹੀਂ ਕਹਿੰਦੀ, ਉਹ ਤਾਂ ਜਿਵੇਂ ਅਸੀਂ ਕਹਾਂਗੇ ਨਾ ਉਵੇਂ ਕਰੂਗੀ।
ਚੱਲ ਦੇਖ ਲਓ ਫਿਰ, ਤੁਹਾਡੇ ਘਰ ਦੀ ਗੱਲ ਆ, ਜਿਵੇਂ ਲੋਟ ਆਉਂਦਾ।
ਹਾਂ, ਉਹ ਤਾਂ ਪਤਾ ਹੀ ਹੁੰਦਾ ਆਪਾਂ ਨੂੰ ਆਪਦੇ ਘਰ ਦੇ ਬੰਦੇ ਦਾ ਵੀ ਕਿੱਥੇ ਖੜਾ ਹੈਗਾ।
ਹਾਂ
ਬਾਕੀ ਫਿਰ ਆਏ ਆ ਭਈ ਹੁਣ ਗੱਲ ਕਰੀ ਤੋਂ ਪਤਾ ਲੱਗੂਗਾ ਵੀ ਉਹ ਕੀ ਬੋਲਦੇ ਆ ਸਾਡੇ ਮੂੰਹ ਤੇ ਹਨਾ, ਕੀ ਕਹਿੰਦੇ ਆ, ਫਿਰ ਉਹੋ ਜਿਹਾ ਜਵਾਬ ਦਿੱਤਾ ਜਾਊਗਾ।
ਹਾਂ,
ਕਿਹੜਾ ਮੂੰਹ ਸੁੰਘਣਾ ਪਊ ਉਹਨਾਂ ਦਾ, ਫਿਰ ਪਤਾ ਲੱਗ ਜਾਂਦਾ ਗੱਲ ਕਿਵੇਂ ਹੁੰਦੀ ਹੈ, ਕਿੱਧਰ ਜਾਂਦੀ ਹੈ।
ਹਾਂ
ਚਲੋ ਚੱਲ ਮੈਂ ਗੱਡੀ 'ਚ ਦਵਾਈ ਕੱਢ ਲਿਆਵਾਂ ਯਾਰ।
ਜਾ ਕੱਢ ਲੈ ਜਵਾਈ, ਅਸੀਂ ਵੀ ਤੁਰਦੇ ਆ ਫਿਰ।
ਹਾਂ, ਦਵਾਈ ਕੱਢ ਲਈ ਤੇ ਨਾਲੇ ਉਹ ਆਪਣਾ ਸਮਾਨ ਜਿਹਾ ਹੋਰ ਪਿਆ ਸੀਗਾ ਮਗਰ, ਉਹ ਆਪਣਾ ਸਪਰੇਅ ਜੀ ਪਈ ਸੀ, ਉਹ ਚੱਕ ਲਈ।
ਚੱਲੀਏ ਬੇਬੇ ਹੈਂ?
ਚੱਲ ਪੁੱਤ ਚੱਲਦੇ ਆਂਗੇ।
ਚਲੋ
ਆ ਚੱਕ ਦੇ ਪੁੱਤ ਭਾਂਡੇ ਜੇ ਰੱਖ ਦੇ ਉਧਰ ਸਾਈਡ ਤੇ।
ਬਹਿ ਜਾਂਦੇ 10-20 ਮਿੰਟ।
ਠੀਕ ਹੈ ਬਾਈ ਫਿਰ ਹੈਂ। ਨਹੀਂ ਨਹੀਂ ਬਸ, ਪਰ ਪਤਾ ਕੀ ਆ, ਕਾਹਲੀ ਹੈਗੀ ਇੱਕ, ਉਧਰ ਬੇਬੇ ਇਕੱਲੀ ਹੈਗੀ, ਤਾਂ ਕਰਕੇ ਫਿਰ ਐ ਹੁਣ ਔਖਾ ਹੋ ਜਾਂਦਾਗਾ ਹੈਂ।
ਠੀਕ ਆ, ਚੱਲ ਚੰਗਾ, ਪਹੁੰਚ ਕੇ ਫੋਨ ਕਰ ਦਿਓ। ਚੱਲ ਕੋਈ ਨਾ ਮੈਂ ਚੱਕ ਲਾਂਗੇ ਤਾਂ।
ਚੱਲ ਚੰਗਾ ਪੁੱਤ।
ਕੋਈ ਵੀ ਲੋੜ ਹੋਈ ਬਾਈ, ਚੰਗਾ ਫੋਨ ਕਰਦੀ, ਅਸੀਂ ਉਸੇ ਟਾਈਮ ਹੀ ਵਾਪਸ ਆ ਜਾਂਗੇ।
ਨਾ ਨਾ, ਕੋਈ ਨਾ, ਤੁਸੀਂ ਆਪਦਾ ਉਧਰ ਕਰਾਂ ਸਮਝੌਤਾ ਕਰੋ ਆਪਦਾ, ਸਰਪੰਚ ਨੇ ਜਿਹੜਾ ਕੰਮ ਧੰਦਾ ਤੁਹਾਡਾ, ਇਹ ਤਾਂ ਹੋ ਹੀ ਜਾਂਦਾ ਕੰਮ ਤਾਂ।
ਚੱਲ ਕੋਈ ਨਹੀਂ, ਠੀਕ ਆ ਬਾਈ ਫਿਰ।
ਹਾਂ ਹਾਂ, ਠੀਕ ਆ।
ਚੱਲ ਪੁੱਤ।
ਠੀਕ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾ ਮਨਪ੍ਰੀਤ।
ਚੰਗਾ ਵੀਰੇ।
ਚੰਗਾ ਮਨਪ੍ਰੀਤ।
ਰਾਜਪਾਲ।
ਚੱਲ।
ਚੱਲ ਚੱਲੀਏ, ਤਿਆਰ ਹੋ ਗਿਆ?
ਤਿਆਰ ਹੀ ਆ ਮੈਂ ਤਾਂ, ਚੱਲ।
ਇੱਕ ਤੈਨੂੰ ਮੈਂ ਗੱਲ ਹੋਰ ਸਮਝਾਉਣੀ ਹੈ, ਜੇ ਉੱਥੇ ਕੋਈ ਮਾੜਾ ਮੋਟਾ ਕੁਝ ਬੋਲਣਗੇ ਨਾ ਤੇ ਤੂੰ ਨਹੀਂ ਬੋਲਣਾ।
ਕਿਆ ਹੋਰ ਮੈਂ ਉੱਥੇ ਕੀ ਬੰਗਾ ਮਾ ਕੇ ਬਹਿ ਜਾ? ਜੇ ਉਹ ਤੜਫੜ ਕਰਨਗੇ ਮੂਹਰੋਂ ਫਿਰ ਤਾਂ ਬੋਲਣਾ ਹੀ ਪਊ।
ਵੀ ਆਪਾਂ ਘਰ ਬਸਾਉਣਾ ਹੈ, ਉਜਾੜਨਾ ਨਹੀਂ। ਉਹ ਤੜਫੜ ਕੀ ਕਰਨਗੇ? ਸਹਿਣੀਆਂ ਵੀ ਪੈਣਗੀਆਂ ਤੈਨੂੰ ਕੋਈ ਗੱਲਾਂ।
ਉਹ ਜਿਹੜੀਆਂ ਸੁਣਨ ਵਾਲੀਆਂ ਹੋਊਗੀਆਂ, ਕੋਈ ਨਹੀਂ, ਐ ਤਾਂ ਮੈਂ ਕਮਲਾ ਤਾਂ ਨਹੀਂ, ਸੁਣ ਲੂੰਗਾ। ਜਿਹੜੀ ਗੱਲ ਕਰਨ ਵਾਲੀ ਹੋਈ ਕਰਾਂਗੇ, ਵੀ ਸੱਚ ਤੇ ਪਹਿਰਾ ਦੇਵਾਂਗੇ।
ਮੈਨੂੰ ਤੇਰਾ ਪਤਾ ਹੀ ਹੈ, ਜਿਵੇਂ ਭਾਸੜ ਭਾਂਡਾ ਇੱਥੇ ਬੋਲੀ ਜਾਂਦਾ, ਉਹਦੇ ਸਰਪੰਚ ਮੂਹਰੇ ਬੋਲੀ ਗਿਆ, ਉੱਥੇ ਨਹੀਂ ਇਹ ਬੋਲਣੀ ਗੱਲ।
ਉਹ ਬੇਬੇ, ਜਿਹੜੀ ਗੱਲ ਕਹਿਣ ਵਾਲੀ ਹੁੰਦੀ ਆ ਉਹ ਤਾਂ ਕਹੀ ਜਾਂਦੀ ਹੁੰਦੀ ਆ, ਐਵੇਂ ਮਰੀ ਜਾਨੀ ਆ ਤੂੰ।
ਕਹਿਣ ਵਾਲੀ ਕੀ ਗੱਲ ਹੈ? ਤੈਨੂੰ ਵੀ ਪਤਾ ਹੈ ਵੀ ਸਾਰਾ ਕਸੂਰ ਆਪਣੇ 'ਚ ਹੈ, ਮੈਨੂੰ ਵੀ ਪਤਾ ਇਹ ਗੱਲ ਦਾ।
ਚਲ ਆ ਫਿਰ, ਹੁਣ ਕੋਈ ਨਹੀਂ, ਜਾ ਕੇ ਕਰ ਲਾਂਗੇ ਗੱਲ ਜਿਹੜੀ ਗੱਲ ਆ।
ਚੱਲ ਚੱਲੀਏ ਫਿਰ।
ਹੁਣ ਮੈਂ ਇੱਕਦਮ ਡਰ ਗਈ, ਪਹਿਲਾਂ ਤਾਂ ਕਹੀ ਜਾਂਦੀ ਸੀ ਐਂ ਕਰ ਦਾਂਗੇ, ਬਹੁ ਕਰ ਦਾਂਗੇ।
ਬੇ ਜੀਭ ਨੂੰ ਥੋੜੀ ਜਿਹੀ ਲਗਾਮ ਦੇਣੀ ਚਾਹੀਦੀ ਹੈ, ਆਹ ਕਰ ਦਾਂਗੇ, ਬਹੁ ਕਰ ਦਾਂਗੇ, ਤੈਨੂੰ ਗੱਲ ਦਾ ਪਤਾ ਨਹੀਂ।
ਕਿਉਂ?
ਬਾਹਰ ਲਾ ਦੇ।
ਮੈਨੂੰ ਪਤਾ ਹੀ ਆ ਗੱਲ ਦਾ, ਹੁਣ ਹੋਰ ਕਿਹਨੂੰ ਪਤਾ ਹੈਗਾ ਗੱਲ ਦਾ? ਚੱਲ ਮੈਂ ਤੂੰ ਐਂ ਕਰ।
ਹਾਂ।
ਮੈਂ ਸਰਪੰਚ ਨੂੰ ਲਿਆਵਾਂ ਨਾਲ ਮਾੜਾ ਚੱਲ, ਉਹਨੂੰ ਲੈ ਚੱਲਾਂਗੇ, ਆਪਣੇ ਨਾਲ ਨਹੀਂ ਗੱਲ ਬਾਨੀ ਦੋਨਾਂ ਨਾਲ।
ਤੈਨੂੰ ਅਕਲ ਉਕਲ ਹੈਗੀ ਹੈ ਕਿ ਨਾ ਮਾੜੀ ਮੋਟੀ?
ਕਿਉਂ?
ਸਰਪੰਚ ਨੂੰ ਲਿਜਾਵੇਂਗਾ, ਉੱਥੇ ਜਾ ਕੇ ਅਗਲੀ ਸਾਰੀਆਂ ਗੱਲਾਂ ਦੱਸੂ ਸਰਪੰਚ ਨੂੰ ਵੀ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਮੈਥੋਂ ਘਰ ਮੰਗਦੇ ਸੀ, ਰੋਜ਼ ਮੈਨੂੰ ਕੁੱਟਦੇ ਸੀ, ਤੇ ਬਦਨਾਮੀ ਕਿਹਦੀ ਹੋਊਗੀ?
ਓਏ ਬੇਬੇ, ਫਿਰ ਆਪਣਾ ਭਕਾਈ ਕਰਨ ਦਾ ਕੀ ਫਾਇਦਾ? ਦੋਨਾਂ ਨਾਲ ਨਹੀਂ ਤੇ ਭੇਜ ਦੇ ਹਰਪ੍ਰੀਤ ਨੂੰ, ਉਹ ਜੇ ਤੂੰ ਆਖੇ ਆਪਾਂ ਹੁਣ ਜਾ ਕੇ ਲਿਆਵਾਂਗੇ। ਤੈਨੂੰ ਪਤਾ ਨਹੀਂ ਹੁਣ ਕਿਹੜੇ ਲੋੜ ਤਾਂ ਘਰੋਂ ਧੱਕੇ ਮਾਰ ਕੇ ਕੱਢਿਆ ਉਹਨੂੰ, ਪੋਲੇ ਪੈਰੀ ਨਹੀਂ ਆਪਣੇ ਨਾਲ ਭੇਜਦੇ, ਕਿਹੇ ਜੇ ਸਲੂਕ ਕੀਤੇ ਆਪਾਂ ਸਾਰਾ ਕੁਝ। ਮੈਨੂੰ ਫੋਨ ਤੇ ਵੀ ਗੱਲਾਂ ਕਰਦੀ ਰਹੀ ਆ, ਸਿੱਧੇ ਮੂੰਹ ਨਹੀਂ ਬੋਲਦੀ ਉਹ।
ਵੇ ਤੂੰ ਇਹ ਗੱਲ ਦਾ ਫਿਕਰ ਨਾ ਕਰ, ਕੋਈ ਗੱਲ ਨਹੀਂ, ਜੇ ਚਾਰ ਗੱਲਾਂ ਕਹਿਣਗੇ ਮੈਂ ਆਪੇ ਸਹਿ ਲੂੰਗੀ, ਮੈਂ ਆਪੇ ਉਹਨਾਂ ਨੂੰ ਗੱਲ 'ਚ ਲਿਆ ਕੇ ਆਪੇ ਲੈ ਆਉਂਗੀ। ਨਾਲੇ ਗੱਲ ਸੁਣ, ਸਰਪੰਚ ਸਾਹਮਣੇ ਇਹ ਗੱਲਾਂ ਹੋਣਗੀਆਂ, ਸਰਪੰਚ ਆ ਕੇ ਇੱਥੇ ਪਿੰਡ 'ਚ ਦੱਸੂਗਾ, ਪੰਚਾਇਤ 'ਚ ਬੈਠਾ ਵੀ ਉਹਨਾਂ ਦੀ ਬਹੂ ਲੈਣ ਗਿਆ ਸੀ ਮੈਂ, ਭਾਈ ਉਹਨਾਂ ਨੇ ਤਾਂ ਆਹ ਕੁਛ ਕੀਤਾ। ਵੇ ਜਿਹੜੇ ਚਾਰ ਲੋਕ ਆਪਾਂ ਨੂੰ ਬੁਲਾਉਂਦੇ ਆ, ਉਹ ਵੀ ਬੁਲਾਉਣੋਂ ਹਟ ਜਾਣਗੇ।
ਉਹ ਸਰਪੰਚ ਨੂੰ ਪਹਿਲਾਂ ਕਿਹੜਾ ਬੇਬੇ ਪਤਾ ਨਹੀਂ? ਮੈਂ ਤੈਨੂੰ ਐਂ ਕਹਿਣਾ ਵੀ ਭਕਾਈ ਦਾ ਫਾਇਦਾ ਨਹੀਂ, ਐਵੇਂ ਨਾਲ ਉਹਨੂੰ ਸਮਝਾ ਦਿਆਂਗੇ ਸਾਰੀ ਗੱਲ ਵੀ ਜੇ ਨਾਲ ਲੈ ਗਏ ਉਹਨੂੰ ਆਪਣੇ ਨਾਲ ਭੇਜ ਦੇਣਗੇ, ਨਹੀਂ ਐਵੇਂ ਉੱਥੇ ਲੜਾਈ ਨੂੰ ਥਾਂ ਹੋ ਜੂ, ਨਾਲੇ ਆਪਾਂ ਜਿਵੇਂ ਗਏ ਆ ਖਾਲੀ ਉਵੇਂ ਮੁੜ ਕੇ ਆਵਾਂਗੇ।
ਨਾ ਸਰਪੰਚ ਨੂੰ ਕੀ ਪਤਾ, ਇੱਥੇ ਕੀ ਲੋਕਾਂ ਨੂੰ ਪਤਾ ਹੈ ਵੀ ਆਪਾਂ ਉਹਨੂੰ ਘਰੋਂ ਕੱਢਤੀ ਜਾਂ ਆਹ ਕੁਛ ਕਰਤਾ ਹੈ? ਜਦੋਂ ਉੱਥੇ ਜਾਊਗਾ ਸਰਪੰਚ ਨੂੰ ਤਾਂ ਸਾਰੀ ਗੱਲ ਦਾ ਉਦੋਂ ਪਤਾ ਲੱਗੂਗਾ।
ਨਹੀਂ, ਹੁਣ ਤੈਨੂੰ ਲੱਗਦਾ ਵੀ ਆਪਣੇ ਨਾਲ ਭੇਜ ਦੇਣਗੇ ਦੋਨਾਂ ਨਾਲ ਬਿਨਾਂ ਸਰਪੰਚ ਤੋਂ?
ਕੋਈ ਗੱਲ ਨਹੀਂ, ਆਪਾਂ ਚੱਲ ਤਾਂ ਵੜ ਇੱਕ ਵਾਰ ਮੇਰੇ ਨਾਲ, ਉਹੀ ਭਕਾਈ ਮਾਰੀ ਜਾਂਦਾ ਹੈ।
ਮੈਂ ਤੈਨੂੰ ਹੋਰ ਦੱਸਦਾ ਗੱਲ, ਉੱਥੇ ਮੈਂ ਨਹੀਂ ਸਹਿਣੀ ਜੇ ਕੋਈ ਗੱਲ ਇਹ ਗੁੜ ਤਿਗੜ ਜੀ ਕੀਤੀ ਉਹਨਾਂ ਨੇ।
ਤੈਨੂੰ ਮੈਂ ਇੱਕ ਵਾਰ ਕਹਿ ਤਾ ਨਾ, ਆਪਦਾ ਮੂੰਹ ਬੰਦ ਰੱਖੀ। ਕੋਈ ਨਾ, ਜੇ ਚਾਰ ਗੱਲਾਂ ਕਹਿ ਲੈਣਗੇ ਫੇਰ ਕੀ ਹੋ ਗਿਆ?
ਉਹ ਐਂ ਬੇਬੇ, ਜਿਹੜੀ ਕਹਿਣ ਵਾਲੀ ਹੋਈ ਗੱਲ ਮੈਂ ਸਹਿ ਲੂੰਗਾ, ਜੇ ਮੈਂ ਬਿਨਾਂ ਗੱਲ ਤੋਂ ਜੇ ਸਿਰ ਚੜੀ ਗਏ ਫਿਰ ਉਤਾਰਨ ਵੀ ਜਾਣਨਾ, ਤੈਨੂੰ ਪਤਾ ਨਾ।
ਕੁੜੀਆਂ ਵਾਲੇ ਕਹਿੰਦੇ ਹੀ ਹੁੰਦੇ ਆ, ਚਾਰ ਗੱਲਾਂ ਵੱਧ ਕਹਿਣਗੇ, ਉਹ ਤਾਂ ਆਪਾਂ ਨੂੰ ਝੱਲਣੀ ਪਊ, ਆਪਾਂ ਆਪਣਾ ਘਰ ਵਸਾਉਣਾ ਹੈ।
ਉਹ ਪਹਿਲਾਂ ਕਿਹੜਾ ਤੈਨੂੰ ਦੀਂਦਾ ਨਹੀਂ ਸੀ ਘਰ ਬਸਾਉਣਾ? ਤੇਰੇ ਮਗਰ ਲੱਗ ਕੇ ਤਾਂ ਦਵੱਲੀ ਆ ਮੈਂ, ਦੱਸ ਹੁਣ ਇੱਥੇ ਘਰ ਬਸਾਉਣਾ, ਦੁਬਾਰੇ ਹੁਣ ਦੂਜੇ ਲੁੱਟ ਹੋ ਗਈ।
ਜੇ ਮੇਰੇ ਮਗਰ ਲਾ ਕੇ ਦਵੱਲੀ ਹੈ ਨਾ, ਮੈਂ ਆਪੀ ਗੱਲ ਸੰਭਾਲ ਲੂੰ, ਮੈਂ ਘਰੇ ਵੀ ਲੈ ਆਉਂਗੀ।
ਚੱਲ ਫਿਰ ਜਿਹੜੇ ਆ ਕੋਈ ਨਹੀਂ ਸੰਭਾਲਦੀ ਆ ਗੱਲ ਤੂੰ।
ਬਸ ਮੈਂ ਤੈਨੂੰ ਇੱਕ ਵਾਰ ਦੱਸਤਾ, ਉੱਥੇ ਜਾ ਕੇ ਭਕਾਈ ਨਹੀਂ ਮਾਰਨੀ ਤੂੰ।
ਓਏ ਐ ਪਾਗਲਾਂ ਮੈਂ, ਚੱਲ ਆ ਜਾ।
ਪਾਗਲ ਹੀ ਆ ਤੂੰ ਤਾਂ, ਜਿਹੜੀ ਗੱਲ ਮੂੰਹ 'ਚ ਆਉਂਦੀ ਹੈ ਝੱਟ ਦੇਣੇ ਕਹਿਣ ਦੀ ਕਰਦਾ ਹੈ। ਚੁੱਪ ਕਰਕੇ ਤੂੰ ਬੈਠਾ ਰਹੀ।
ਸੱਚ ਬੋਲਣ ਦੀ ਕਾਤ ਰੱਖਦਾ ਮੈਂ।
ਵੇ ਕੋਈ ਗੱਲ ਨਹੀਂ।
ਹੋਰ ਮਨਪ੍ਰੀਤ, ਕਿਵੇਂ ਸੀ ਤੇਰਾ ਬਾਪੂ ਹੁਣ ਪੁੱਤ?
ਠੀਕ ਸੀ ਮੰਮੀ, ਹੁਣ ਤਾਂ ਤਾਂ ਹੀ ਛੱਡ ਕੇ ਆਏ ਅੱਜ।
ਇੱਕ ਅੱਧਾ ਦਿਨ ਹੋਰ ਲਾ ਲੈਂਦੀਆਂ।
ਉਹ ਛੁੱਟੀ ਮਿਲ ਗਈ ਸੀ ਬੇਬੇ, ਹੁਣ ਆਪਾਂ ਵੀ ਮੈਂ ਇਹਨੂੰ ਜਾਣ ਕੇ ਲੈ ਕੇ ਆਇਆ ਵੀ ਹੁਣ ਇੱਥੇ ਆਉਣਗੇ ਰਾਜਪਾਲ ਵਰਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹੈਂ, ਪਤਾ ਲੱਗਦਾ ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੀ ਕੀ ਗਲਤੀ ਆ। ਸਾਰੇ ਬੰਦੇ ਆਲੇ ਦੁਆਲੇ ਹੋਵਾਂਗੇ ਫੇਰ ਹੀ ਪ੍ਰਭਾਵ ਪੈਂਦਾ।
ਚਲੋ ਉਹ ਤਾਂ ਤੇਰੀ ਗੱਲ ਪੁੱਤ ਠੀਕ ਹੈ। ਆ ਯਾਰ ਉਧਰ ਵੀ ਢਿੱਲਾ ਮੱਠਾ ਬੰਦਾ ਸੀ, ਚੱਲ ਇੱਕ ਅੱਧਾ ਜਾਣੇ ਦਾ ਜ਼ਰੂਰੀ ਸੀ ਉਧਰ ਵੀ।
ਉਹ ਆਏ ਹੁਣ ਤਾਂ ਠੀਕ ਸੀਗਾ, ਛੁੱਟੀ ਮਿਲ ਗਈ, ਘਰੇ ਲਿਆਂਦਾ। ਉਹ ਅਸੀਂ ਇੱਕ ਟਾਈਮ ਦਾ ਰੋਟੀ ਪਾਣੀ ਉਹਨਾਂ ਦਾ ਬਣਾਇਆ ਸੀ, ਬਾਕੀ ਕੰਮ ਵਾਲੀ ਹੈਗੀ ਉਹ ਕਰ ਲੂਗੀ।
ਹਾਂ ਚੱਲ ਐਂ ਤਾਂ ਠੀਕ ਆ ਫਿਰ, ਚੱਲ ਵਿੱਚ ਦੀ ਫੇਰ ਮਾਰ ਲੂ ਗੇੜਾ।
ਉਹਨੂੰ ਸਮਝਾਤਾ ਸੀ ਸਾਰਾ ਕੰਮ ਵਾਲੀ ਨੂੰ।
ਲਓ ਮੰਮੀ ਜੀ, ਪਾਣੀ ਪੀ।
ਬਾਕੀ ਕੁਲਦੀਪ ਸੀਗਾ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਹੈਗਾ ਇੱਥੇ, ਗੱਡੀ ਭਿੱਡੀ ਹੈਗੀ ਆ ਕੋਲੇ, ਕਹਿੰਦਾ ਜਾ ਆਵਾਂਗੇ ਦਵਾਈ ਦਵੂਈ ਲੈ ਕੇ ਆਉਣੀ ਹੋਈ ਜੇ ਕੋਈ।
ਫੇਰ
ਬਾਕੀ ਮੈਂ ਕਿਹਾ ਮੈਨੂੰ ਫੋਨ ਕਰ ਦਿਓ ਮੌਕੇ ਤੇ, ਜੇ ਕੋਈ ਗੱਲਬਾਤ ਹੋਈ ਅਸੀਂ ਆ ਜਾਂਗੇ। ਕਿਹੜਾ ਕੋਈ ਬਾਹਲੀ
ਆਹੋ ਚੱਲ ਕਿਹੜਾ ਦੂਰ ਹੈ।
ਨਾਲੇ ਮੰਮੀ ਕਿੰਨੇ ਦਿਨ ਤਾਂ ਹੋ ਗਏ ਸੀ ਗਿਆ ਨੂੰ, ਇੰਨੇ ਦਿਨ ਹੁਣ ਉੱਥੇ ਬੈਠ ਕੇ ਸਰਦਾ ਨਹੀਂਗਾ।
ਉਹ ਕਿਹੜਾ ਪੁੱਤ ਚਾਅ ਨੂੰ ਗਏ ਸੀ ਹੁਣ, ਜੇ ਲੋੜ ਸੀ ਉਹਨਾਂ ਨੂੰ ਫੇਰ ਹੀ ਗਈ ਸੀ।
ਚਾਅ ਨੂੰ ਤਾਂ ਨਹੀਂ ਗਏ ਸੀ, ਪਰ ਹੁਣ ਜਦੋਂ ਫਿਰ ਜਮਾ ਸਹੀ ਆ ਫਿਰ ਤਾਂ ਘਰੇ ਆਉਣਾ ਬਣਦਾ ਨਾ।
ਹਰਪ੍ਰੀਤ, ਤੇਰੇ ਕੋਲ ਨਹੀਂ ਫੋਨ ਆਇਆ ਰਾਜਪਾਲ ਦਾ?
ਚੱਲ ਕੋਈ ਨਹੀਂ ਭਾਈ।
ਕੀ ਕਹਿੰਦੇ ਆ, ਕਦੋਂ ਆਉਣਗੇ ਉਹ?
ਆਇਆ ਸੀਗਾ ਮੇਰੇ ਕੋਲ ਫੋਨ ਉਹਨਾਂ ਦਾ, ਐਂ ਤਾਂ ਪਤਾ ਨਹੀਂ ਕਦੋਂ ਆਉਣਗੇ, ਪਰ ਕਹਿੰਦੇ ਸੀ ਵੀ ਆਵਾਂਗੇ।
ਆ ਲੈ ਪੁੱਤ।
ਆ ਜਾਣ ਚੱਲ, ਅੱਜ ਤਾਂ ਗੱਲ ਕਰਨ ਨੂੰ ਹੀ ਬੈਠੇ ਆ, ਕਰਕੇ ਹਟਾਂਗੇ ਕੋਈ ਨਾ ਕੋਈ ਗੱਲ ਤਾਂ ਉਹਨਾਂ ਨਾਲ।
ਕੋਈ ਨਾ, ਜੇ ਭਾਈ ਸਰਪੰਚ ਆ ਗਿਆ ਨਾਲ ਫਿਰ ਤਾਂ ਆਪਣੀ ਗੱਲ ਸਿਰੇ ਲੱਗ ਜੂ ਹਨਾ।
ਹੋਰ ਕੀ ਆ।
ਤਾਂ ਹੀ ਕਹਿੰਦੇ ਆ ਸਾਨੂੰ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਚੱਲ ਚਾਚੀ ਆ ਗਈ, ਵਧੀਆ, ਜੇ ਮੌਕੇ ਤੇ ਆ ਗਏ ਤਾਂ ਚਾਚੀ ਵੀ ਗੱਲ ਕਰ ਲੂਗੀ।
ਸਤਿ ਸ਼੍ਰੀ ਅਕਾਲ। ਹੋਰ ਸਿੰਦਰੇ ਕਿਵੇਂ ਆ?
ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ?
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਮਨਪ੍ਰੀਤ?
ਵਧੀਆ ਚਾਚੀ, ਤੂੰ ਦੱਸ।
ਨਾ ਕਿਤੇ ਜਾਣ ਦੀ ਤਿਆਰੀ ਹੈ?
ਨਾ ਕਾਹਨੂੰ।
ਨਾ, ਜਾਣਾ ਤਾਂ ਕਿੱਥੇ ਹੈਗੇ, ਇਹਦੇ ਪੇਕੇ ਗਏ ਸੀਗੇ,
ਆਏ ਆ ਚਾਚੀ।
ਕਿਉਂ, ਕੀ ਗੱਲ ਹੋ ਗਈ?
ਉੱਥੋਂ ਆਈਆਂ ਅੱਜ ਤਾਂ ਹੁਣ। ਇਹਦਾ ਪਿਓ ਬਿਮਾਰ ਹੋਇਆ ਪਿਆ ਮਨਪ੍ਰੀਤ ਦਾ।
ਲੈ ਫੇਰ ਬਿਮਾਰ ਹੋ ਗਿਆ?
ਹੋਰ ਦੁਬਾਰੇ ਫੇਰ ਹੋ ਗਿਆ ਵਿਚਾਰਾ।
ਲੈ ਦੱਸ, ਆ ਪਿੱਛੇ ਹੀ ਤਾਂ ਬਿਮਾਰ ਹੋ ਕੇ ਹਟਿਆ।
ਉਹ ਹੋ ਗਿਆ ਸੀ ਠੀਕ। ਚਾਚੇ ਨੂੰ ਮੈਂ ਦੱਸਿਆ ਸੀਗਾ, ਚਾਚੇ ਨੇ ਦੱਸ ਕਰੀ ਨਹੀਂ ਗੱਲ ਤੇਰੇ ਕੋਲੇ?
ਉਹ ਕਿਹੜਾ ਘਰੇ ਕੋਈ ਗੱਲ ਕਰਦਾ ਹੈਗਾ। ਨਾਲੇ ਮਨਪ੍ਰੀਤ ਭਾਈ ਕੋਈ ਚੱਜ ਦੇ ਡਾਕਟਰ ਤੋਂ ਦਵਾਈ ਦਵਾ ਦਿਓ, ਹੈਂ ਦੂਜੇ ਦਿਨ ਬਿਮਾਰ ਹੋ ਜਾਂਦਾ ਤੇਰਾ ਪਿਓ।
ਓਹੋ ਚਾਚੀ, ਤੈਨੂੰ ਕੀ ਲੱਗਦਾ ਵੀ ਅਸੀਂ ਚੱਜ ਦੇ ਡਾਕਟਰ ਨੂੰ ਦਿਖਾਇਆ ਨਹੀਂ ਡੈਡੀ ਨੂੰ?
ਜੇ ਦਿਖਾਇਆ ਹੁੰਦਾ ਵਾਰੀ ਵਾਰੀ ਥੋੜਾ ਬਿਮਾਰ ਹੁੰਦਾ।
ਚਾਚੀ ਬਥੇਰੇ ਪੈਸੇ ਪੱਟ ਲਏ, ਹੁਣ ਉਹ ਤਾਂ ਰੱਬ ਦੇ ਹੱਥ ਵੱਸ ਆ, ਜਿਹੜੀ ਇੱਕ ਵਾਰੀ ਬਿਮਾਰੀ ਲੱਗ ਗਈ ਉਹ ਦਵਾਈਆਂ ਨਾਲ ਤਾਂ ਹੁਣ ਹਟਣ ਨਹੀਂ ਲੱਗੀ, ਜੇ ਹਟਣੀ ਹੋਈ ਤਾਂ ਆਪੇ ਹਟ ਜੂ।
ਲੈ
ਬਾਕੀ ਆਏ ਆ ਹੁਣ ਵੱਡਾ ਸਰੀਰ ਆ, ਉਹੀ ਗੱਲ ਬਿਮਾਰ ਠਮਾਰ ਤੇ ਤਾਂ ਹੁਣ ਚੱਲੀ ਜਾਣਾ ਇਹ ਤੋਂ ਬਾਅਦ ਤਾਂ।
ਪਰ ਰੋਜ਼ ਰੋਜ਼ ਤੁਸੀਂ ਵੀ ਜਾਂਦੇ ਚੰਗੇ ਨਹੀਂ ਲੱਗਦੇ ਹੈਗੇ।
ਲੈ ਚੰਗੇ ਕਿਉਂ ਨਹੀਂ ਲੱਗਦੇ, ਧੀ ਆ ਉਹਦੀ।
ਫਿਰ ਹੁਣ ਕੌਣ ਜਾਊਗਾ ਚਾਚੀ?
ਹੈ
ਚਲੋ ਉਹ ਤਾਂ ਜਾਵੇ, ਭੈਣ ਕਾਹਤੋਂ ਜਾਵੇ?
ਲੈ ਭੈਣ ਕਾਹਤੋਂ ਜਾਵੇ ਆ ਕੇ, ਤੇ ਭਾਈ ਨੂੰ ਕਿਹੜਾ ਬਗਾਨੇ ਆਗੇ। ਹੁਣ ਮਨਪ੍ਰੀਤ ਮਦਦ ਸਾਡੀ ਕਰਦੀ ਆ ਤੇ ਅਸੀਂ ਇਹਦੀ ਨਾ ਕਰੀਏ? ਇਹਦਾ ਭਰਾ ਜਾਂ ਇਹਦਾ ਪਿਓ ਸਾਡਾ ਕੁਛ ਲੱਗਦਾ ਨਹੀਂ।
ਚਲ ਠੀਕ ਹੈ ਭੈਣੇ, ਤੁਹਾਨੂੰ ਕਿਹੜਾ ਜੇ ਕੁਝ ਕਹਿਣਾ ਹੈ, ਤੁਸੀਂ ਬੰਦੇ ਦੇ ਗਲ ਪੈ ਜਾਂਦੇ ਹੋ।
ਤੂੰ ਤਾਂ ਚਾਚੀ ਰਿਸ਼ਤੇਦਾਰਾਂ ਤੋਂ ਪਹਿਲਾਂ ਦੇ ਹੀ ਟੁੱਟੀ ਹੋਈ ਆ, ਵਰਤਦੀ ਹੋਈ ਨਹੀਂ ਕਿਸੇ ਨਾਲ, ਕਿਸੇ ਨੂੰ ਤਾਂ ਵਰਤਣ ਦੇ ਦੇ।
ਉਹ ਮੈਂ ਸਮਝਾਉਣਾ ਮਨਪ੍ਰੀਤ ਚਾਚੀ ਨੂੰ, ਮੇਰੀ ਗੱਲ ਸੁਣ ਚਾਚੀ, ਜਿਵੇਂ ਚਾਚਾ ਮੇਰੇ ਨਾਲ ਹਰੇਕ ਮੁਸੀਬਤ 'ਚ ਖੜਦਾਗਾ, ਉਵੇਂ ਸਾਨੂੰ ਵੀ ਖੜਨਾ ਪੈਂਦਾ ਆਪਦੇ ਰਿਸ਼ਤੇਦਾਰਾਂ ਨਾਲ।
ਨਾ ਭਾਈ।
ਇਹੀ ਗੱਲ ਹੈਗੀ, ਚਾਚਾ ਵੀ ਮੈਨੂੰ ਪੈਸਾ ਧੇਲਾ ਦੇ ਦਿੰਦਾ, ਉਵੇਂ ਅਸੀਂ ਇੱਕ ਦੂਜੇ ਦੀ ਹੈਲਪ ਕਰੀ ਜਾਂਦੇ ਆ। ਬਸ ਇਹੀ ਗੱਲ ਆ ਚਾਚੇ, ਤੈਨੂੰ ਮੈਂ ਤਾਂ ਹੀ ਸਮਝਾਉਣਾ ਵੀ ਰਿਸ਼ਤੇਦਾਰੀਆਂ 'ਚ ਨਾ ਆਪਾਂ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ।
ਮੈਨੂੰ ਨਾ ਸਿਖਾ, ਮੈਂ ਨਾ ਇੱਕ ਗੱਲ ਕਰਨ ਆਈ ਸੀਗੀ ਤੁਹਾਡੇ ਨਾਲ।
ਤੂੰ ਕੀ ਗੱਲ ਕਰਨ ਆਈ ਸੀ ਕੁੜੇ ਹੁਣ?
ਲੈ।
ਰਾਜਪਾਲ ਵਰਗੇ ਆ ਗਏ।
ਜਾਂ ਕਿਵੇਂ ਇਕੱਲੇ ਹੀ ਆਉਂਦੇ ਆ, ਸਰਪੰਚ ਆਏ ਨੇ।
ਚੱਲ ਕੋਈ ਨਹੀਂ, ਤੂੰ ਕੁਰਸੀਆਂ ਲਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹਿ ਜਾਓ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ।
ਠੀਕ ਆ ਭੈਣ ਜੀ?
ਹਾਂਜੀ ਠੀਕ ਹੈ, ਤੁਸੀਂ ਦੱਸੋ?
ਠੀਕ ਆ ਬਸ, ਹਾਂ।
ਹੋਰ ਤੁਸੀਂ ਠੀਕ ਹੋ?
ਲੈ ਚਾਚੀ ਇੱਥੇ ਬਹਿ ਜਾ।
ਹਾਂ ਠੀਕ ਹੈ ਜੀ।
ਕੋਈ ਗੱਲ ਨਹੀਂ।
ਜਾ ਬਹਿ ਜਾ, ਕੋਈ ਨਹੀਂ, ਬਹਿ ਜਾ ਸ਼ਿੰਦਰੇ, ਜਾ।
ਹੋਰ ਬਾਈ?
ਠੀਕ ਆ ਠੀਕ ਆ ਪੁੱਤ, ਤੂੰ ਦੱਸ।
ਸਰਪੰਚ ਸਾਹਿਬ ਨਹੀਂ ਆਏ?
ਉਹ ਸਰਪੰਚ ਸਾਹਿਬ ਨੂੰ ਮੀਟਿੰਗ 'ਚ ਕੰਮ ਸੀਗਾ ਯਾਰ, ਉਧਰ ਚੱਲ ਗਏ।
ਕਾਹਨੂੰ ਸਰਪੰਚ ਆਊਗਾ ਵੀ ਕਿਉਂ? ਜੇ ਸੱਚੇ ਹੋਣ ਤਾਂ ਹੀ ਸਰਪੰਚ ਅੱਗੇ ਲੱਗ ਕੇ ਤੁਰਦਾ।
ਲੈ ਨਹੀਂ ਧੀਏ, ਉਹ ਤਾਂ ਆਉਣ ਨੂੰ ਤਿਆਰ ਸੀ ਸਾਡੇ ਨਾਲ, ਉਹਨੂੰ ਅਣਪੱਕੀ ਕੰਮ ਹੋ ਗਿਆ ਕੋਈ।
ਇਹ ਕੰਮ ਤਾਂ ਕੋਈ ਹੋ ਗਿਆ, ਪਰ ਆਪਣੀ ਤਾਂ ਗੱਲ ਹੀ ਸਰਪੰਚ ਨਾਲ ਸੀ। ਜੇ ਸਰਪੰਚ ਸਾਹਿਬ ਆਉਣਗੇ, ਪੰਚਾਇਤ ਦੇ ਵਿੱਚ ਗੱਲ ਹੋਊਗੀ, ਠੀਕ ਆ, ਫੇਰ ਹੀ ਕੋਈ ਗੱਲ ਨੇਪਰੇ ਚੜੂਗੀ। ਤੁਹਾਡੇ ਨਾਲ ਕਿਵੇਂ ਅਸੀਂ ਕੁੜੀ ਨੂੰ ਤੋਰ ਦਾਂਗੇ, ਤੁਸੀਂ ਆ ਕੇ ਮੂੰਹ ਚੱਕ ਕੇ?
ਨਹੀਂ, ਤੁਸੀਂ ਦੱਸ ਦਿਓ ਕੀ ਗੱਲ ਆ, ਕੋਈ ਨਾ ਸਰਪੰਚ ਨੂੰ ਸਮਝਾ ਦਾਂਗੇ ਉਹੀ
ਗੱਲ ਹੁਣ ਤੁਹਾਨੂੰ ਕਿਹੜਾ ਪਤਾ ਨਹੀਂ, ਤੁਸੀਂ ਤਾਂ ਜਵਾਕਾਂ ਵਾਲੀਆਂ ਗੱਲਾਂ ਕਰਦੇ ਹੋ, ਸਾਰੀਆਂ ਗੱਲਾਂ ਤੁਹਾਡੇ ਕੋਲ ਹੀ
ਗੱਲ ਤਾਂ ਰਾਜਪਾਲ ਤੂੰ ਦੱਸ ਭਾਈ, ਤੈਨੂੰ ਕੀ ਗੱਲ ਹੈਗੀ ਵੀ ਤੂੰ ਕੁੜੀ ਨੂੰ ਐਂ ਕਿਉਂ ਘਰੋਂ ਕੱਢਿਆ?
ਓਏ ਕੁੜੀ ਨੂੰ ਮੈਂ ਕਿਹੜਾ ਘਰੋਂ ਕੱਢਿਆ, ਆਪਦੀ ਆਪ ਹੀ ਆਈ ਆ ਤਾਂ।
ਤੂੰ ਬਈ ਇਹ ਦੱਸ, ਤੈਨੂੰ ਕੁੜੀ ਚਾਹੀਦੀ ਹੈ ਕਿ ਘਰ?
ਓਏ ਮੈਨੂੰ ਤਾਂ ਕੁਝ ਹੀ ਨਹੀਂ ਚਾਹੀਦਾ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਭਾਬੀ, ਇਹਨਾਂ ਨੂੰ ਘਰ ਚਾਹੀਦਾ, ਤਾਂ ਹੀ ਤਾਂ ਧੱਕੇ ਮਾਰ ਕੇ ਘਰੋਂ ਕੱਢਿਆ ਇਹਨਾਂ ਨੇ।
ਹਰਪ੍ਰੀਤ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ। ਜਦੋਂ ਮੈਂ ਤੁਹਾਨੂੰ ਕਹੀ ਹੈ ਨਾ, ਜੇ ਸਰਪੰਚ ਸਾਹਿਬ ਆਉਣਗੇ ਇਹ ਗੱਲ ਆਪਾਂ ਸਰਪੰਚ ਦੇ ਸਾਹਮਣੇ ਕਰਾਂਗੇ। ਆਪਾਂ ਇਹਨਾਂ ਨਾਲ ਗੱਲ ਕਰਕੇ ਕਿਉਂ ਮੂੰਹ ਖਰਾਬ ਕਰਦੇ ਆ ਆਪਦਾ?
ਸਰਪੰਚ ਨੂੰ ਵੀ ਇਹਨਾਂ ਦੇ ਕਰਤੂਤਾਂ ਪਤਾ, ਤਾਂ ਹੀ ਤਾਂ ਨਾਲ ਨਹੀਂ ਆਏ ਇਹਨਾਂ ਦੇ।
ਨਹੀਂ ਨਹੀਂ ਪੁੱਤ, ਉਹ ਤਾਂ ਤਿਆਰ ਸੀ ਸਾਡੇ ਨਾਲ ਆਉਣ ਨੂੰ ਤੇ ਕੋਈ ਹੋਰ ਆ ਗਿਆ, ਉਹ ਜ਼ਰੂਰੀ ਕੰਮ ਹੋ ਗਿਆ।
ਚੁੱਪ ਕਰ।
ਉਹ ਕਹਿੰਦਾ ਚੱਲ ਜੇ ਕੱਲ ਨੂੰ ਵਗ ਜਾਓਗੇ ਤਾਂ ਮੈਂ ਨਾਲ ਵਗ ਚੱਲੂ। ਤੇ ਮੈਂ ਰਾਜਪਾਲ ਨੂੰ ਆਖਿਆ ਚੱਲ ਪੁੱਤ ਕੋਈ ਨਾ ਆਪਾਂ ਜਾ ਆਉਂਦੇ ਆ, ਰਿਸ਼ਤੇਦਾਰ ਆਪਣੇ, ਆਪਾਂ ਕਿਹੜਾ ਬਗਾਨੇ ਥਾਂ ਜਾਣਾ ਹੈ?
ਫੇਰ ਕਿੱਡੀ ਗੱਲ ਸੀ ਜੀ, ਤੁਸੀਂ ਕੱਲ ਨੂੰ ਆ ਜਾਂਦੇ। ਜਿੱਥੇ ਮੇਰੀ ਭੈਣ ਨੂੰ 5-10 ਦਿਨ ਹੋ ਗਏ ਘਰੇ ਆਈ ਬੈਠੀ ਨੂੰ, ਉੱਥੇ ਇੱਕ ਦਿਨ ਹੋਰ ਲਾ ਲੈਂਦੀ।
ਚੱਲ ਕੋਈ
ਓਏ ਅਸੀਂ ਕਿਹੜਾ ਵਿਹਲੇ ਆ ਯਾਰ, ਅੱਜ ਮਸਾਂ ਟਾਈਮ ਨਿਕਲਿਆ ਆ ਗਿਆ, ਮਾਤਾ ਨਹੀਂ ਮੰਨੀ ਕਹਿੰਦੀ ਜਾਣਾ।
ਨਾ ਮਾਸੀ, ਹੁਣ ਜੋ ਆਪਦੇ ਮੂੰਹੋਂ ਪੁੱਤ ਪੁੱਤ ਕਰਦੀ ਆ, ਜਦੋਂ ਸਾਡੀ ਧੀ ਤੁਹਾਡੇ ਘਰੇ ਰਹਿੰਦੀ ਸੀ ਉਦੋਂ ਹੀ ਪੁੱਤ ਪੁੱਤ ਕਹਿੰਦੀ।
ਨਹੀਂ ਨਹੀਂ ਧੀਏ, ਪੁੱਤ ਪੁੱਤ ਹੀ ਕਹਿੰਦੀ ਸੀ। ਕਹਿੰਦੇ ਹੁੰਦੇ ਆ ਨਾ, ਜੇ ਦੋ ਭਾਂਡੇ ਹੁੰਦੇ ਤਾਂ ਖੜਕਦੇ ਹੁੰਦੇ ਆ। ਸੱਸ ਨੂੰਹਾਂ ਲੜੀਆਂ, ਇੱਕ ਚੌਂਕੇ ਚੜੀਆਂ, ਇਹ ਕਾਹਦੀ ਲੜਾਈ ਹੁੰਦੀ ਆ?
ਨਾਲੇ ਮਨਪ੍ਰੀਤ ਵਿਚਾਰੇ ਹੁਣੇ ਤਾਂ ਆਇਆ, ਕੋਈ ਚਾਹ ਪਾਣੀ ਪੁੱਛ ਲਓ, ਆਉਂਦੇ ਦੇ ਗੱਲ ਪੈ ਗਏ ਤੁਸੀਂ ਤਾਂ।
ਚਾਚੀ, ਆਉਂਦਿਆਂ ਦੀ ਖਾਤਰਦਾਰੀ ਹੁੰਦੀ ਸੀ ਪਹਿਲਾਂ, ਹੁਣ ਜਿਹੜਾ ਕੁਝ ਹੁੰਦਾ ਨਾ ਇਹਨਾਂ ਦੀ ਆਪਦੀ ਕਾਰਵਾਈ ਹੈ ਸਾਰੀ।
ਜਵਾਈ ਭਾਈ ਆ, ਥੋੜਾ ਤਮੀਜ਼ ਨਾਲ ਗੱਲ ਕਰੀਦੀ ਹੁੰਦੀ ਆ।
ਜਵਾਈ ਭਾਈ ਨੂੰ ਤਾਂ ਦਿਸਦਾ ਨਹੀਂ ਸਹੁਰਾ ਪਰਿਵਾਰ।
ਉਹ ਚਾਚੀ, ਜਵਾਈ ਭਾਈ ਤਾਂ ਹੈਗਾ, ਸਾਨੂੰ ਵੀ ਦਿਖਦਾ, ਪਰ ਇਹਨੇ ਜਵਾਈ ਭਾਈ ਵਾਲੀ ਕੋਈ ਗੱਲ ਨਹੀਂ ਨਾ ਕਰੀ। ਮੇਰੀ ਭੈਣ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ ਨਾ, ਕੀ ਵਿਗਾੜਦੀ ਸੀ ਉਹ ਤੁਹਾਡਾ?
ਓਏ ਧੱਕੇ ਯਾਰ, ਕਿਹਨੇ ਧੱਕੇ ਮਾਰਿਆ? ਮੈਂ ਬਿਨਾਂ ਗੱਲ ਤੋਂ ਚਾਰ ਕੋਲੋਂ ਬਣਾ ਕੇ ਦੱਸਦੀ ਆ ਉਹ।
ਨਾ ਐਵੇਂ ਉਹਦਾ ਬਈ ਦਿਮਾਗ ਨਹੀਂ ਖਰਾਬ।
ਐਵੇਂ ਮਗਰ ਲਾ।
ਅੱਗੇ ਨਹੀਂ ਕਦੇ ਉਹਨੇ ਸਾਨੂੰ ਫੋਨ ਕਰਿਆ, ਅੱਗੇ ਨਹੀਂ ਕਦੇ ਆ ਕੇ ਇੱਥੇ ਸਾਡੇ ਕੋਲੇ ਰੋਈ। ਜੇ ਉਹ ਰੋਈ ਹੈ ਨਾ, ਕਿਸੇ ਗੱਲੋਂ ਹੀ ਰੋਈ ਆ।
ਓਏ ਰੋਂਦੀ ਤਾਂ ਪਹਿਲੇ ਦਿਨ ਹੀ ਆ ਓਏ।
ਹਾਂ ਰੋਂਦੀ ਆ ਬਾਈ, ਮੇਰੀ ਗੱਲ ਸੁਣ ਲੈ।
ਵੇਖ ਲਾ ਲੈ, ਅਕੇ ਪਹਿਲੇ ਦਿਨ ਰੋਂਦੀ ਆ। ਤਾਂ ਇੱਥੇ ਪੁੱਤ ਕੀ ਲੁਕੋ ਕੇ ਰੱਖਿਆ ਸੀ? ਜਿਹੜਾ ਕੁਛ ਸੀ ਤੈਨੂੰ ਦੇ ਕੇ ਤੋਰਿਆ।
ਓਏ ਨਹੀਂ ਨਹੀਂ ਜੀ, ਅਸੀਂ ਇਹਨੂੰ ਫੁੱਲਾਂ ਵਾਂਗੂ ਸਾਂਭ ਕੇ ਰੱਖਿਆ, ਅੱਜ ਤੱਕ ਕਿਸੇ ਚੀਜ਼ ਨੂੰ ਭਕਾਇਆ ਤਾਂ ਪੁੱਛ ਲਓ।